ਸੌਂਕਣ ਸਾਰ ਬੈਕ। ਸੌਂਕਣ ਸੌਂਕਣੇ ਦੋ ਦੇ ਵਿੱਚ ਸਰਗੁਣ ਤੇ ਨਿਮਰਤ ਮਾੜੀਆਂ ਮਾੜੀਆਂ ਮੋਟੀਆਂ ਹੋਈਆਂ, ਇਹ ਉਹਨਾਂ ਨੂੰ ਲੱਗਦਾ ਆ, ਪਰ ਇਹਨਾਂ ਨੇ ਐਮੀ ਵਿਰਕ ਨੂੰ ਜ਼ਰੂਰ ਕਮਲਾ ਕਰ ਦਿੱਤਾ ਆ। ਜੀ ਹਾਂ, ਤਾਂ ਹੀ ਤਾਂ ਐਮੀ ਵਿਰਕ ਨੂੰ ਤੀਜਾ ਵਿਆਹ ਕਰਾਉਣਾ ਪਿਆ। ਹਾਈ, ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। I am Manisha and you are watching channel The Unmute.
ਚਾਰ ਚਾਰ ਪੇਠੇ ਜਿੱਡੇ ਜਵਾਕ ਕਰ ਲੈ, ਹਜੇ ਤੂੰ ਹੱਸੀ ਖੇਡੀ ਨਹੀਂ ਇਹਦੇ ਨਾਲ।
ਚੁੱਪ ਕਰ ਜਾ ਨੀ ਕੁੜੀਓ, ਮੁੰਡੇ ਨੂੰ ਦੌਰਾ ਪੈ ਚੱਲਿਆ।
ਸੌਂਕਣ ਸੌਂਕਣੇ ਦੋ ਦਾ ਟੀਜ਼ਰ ਹੋ ਚੁੱਕਾ ਹੈ ਰਿਲੀਜ਼। ਪਹਿਲੇ ਭਾਗ ਦੇ ਵਿੱਚ ਦੋਨੋਂ ਸੌਂਕਣਾਂ ਨਾਦਾਨ ਸੀਗੀਆਂ, ਪਰ ਲੜਦੀਆਂ ਬਹੁਤ ਸੀ, ਪਰ ਦੂਜੇ ਭਾਗ ਦੇ ਵਿੱਚ ਦੋਨਾਂ ਨੇ ਗਾਹ ਪਾ ਦਿੱਤਾ। ਜੀ ਹਾਂ, ਐਡੇ ਤਗੜੇ ਸਰੀਰ ਤੇ ਨਾਲ ਹੀ ਆਪਣੇ ਨਿਆਣੇ ਲੈ ਕੇ। ਨਿਆਣੇ ਨਾਲ ਹੋਣ ਤੇ ਸਰੀਰ ਤਗੜੇ ਹੋਣ, ਮਨੋਰੰਜਨ ਤਾਂ ਡਬਲ ਬਣਦਾ ਹੀ ਆ ਨਾ। ਪਰ ਮੈਨੂੰ ਲੱਗਦਾ ਇਸ ਵਾਰ ਜਿਹੜਾ ਮਨੋਰੰਜਨ ਆ ਉਹ ਤਿੱਗਣਾ ਹੋਣ ਵਾਲਾ ਆ। ਉਹ ਕਿੱਦਾਂ? ਚਲੋ ਜੀ, ਉਹ ਵੀ ਦੱਸ ਦਿੰਨੀ ਆ। ਉਹ ਇਸ ਤਰ੍ਹਾਂ ਕਿ ਹੁਣ ਤੀਜੀ ਸੌਂਕਣ ਵੀ ਆ ਗਈ ਆ। ਆਹੋ, ਤੁਸੀਂ ਸਹੀ ਸੁਣਿਆ, ਸੌਂਕਣਾ ਤਾਂ ਦੋ ਹੀ ਨਹੀਂ ਮਾਣ, ਐਮੀ ਨੇ ਤਾਂ ਤੀਜੀ ਸੌਂਕਣ ਵੀ ਲੈ ਆਉਂਦੀ ਆ। ਪਰ ਇਹ ਤੀਜੀ ਸੌਂਕਣ ਹੈ ਕੌਣ, ਇਸ ਬਾਰੇ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗੂਗਾ। ਐਮੀ ਕੋਲੋਂ ਤਾਂ ਦੋ ਹੀ ਮੁਸ਼ਕਲ ਨਾਲ ਸਾਂਭ ਹੋਈਆਂ ਸੀ, ਹੁਣ ਤੀਜੀ ਕਿਵੇਂ ਸਾਂਭੂ? ਚਲੋ ਆਪੇ ਸਾਂਭੂ, ਸਾਨੂੰ ਤਾਂ ਪਤਾ ਲੱਗ ਹੀ ਜਾਣਾ ਕਿ ਇਹ ਚੱਕਰ ਕੀ ਆ ਤੀਹ ਮਈ ਦੋ ਹਜ਼ਾਰ ਪੱਚੀ ਨੂੰ।